ਸਾਰੇ ਧਰਮਾਂ ਨੂੰ ਇਕੱਠਿਆ ਰੱਖਣ ਵਾਲੀ ਪਾਰਟੀ ਹੈ ਸ਼ਰੂਪ ਦੀ ਕਾਲੀ ਦਲ ਇਸ ਕਰਕੇ ਸਾਰੇ ਧਰਮ ਜਿਹੜੇ ਨੇ ਵਿਸ਼ਵਾਸ ਵੀ ਕਰਦੇ ਨੇ ਸਾਰੀਆਂ ਕੌਮਾਂ ਵਿਸ਼ਵਾਸ ਕਰਦੀਆਂ ਨੇ ਕਾਲੀ ਦਲ ਨੂੰ ਆਪਣਾ ਸਮਝਦੀਆਂ ਨੇ ਅੱਜ ਸੱਤ ਗੱਲ ਚੁਰੀਆਂ ਚਰਚ ਦੇ ਵਿੱਚ ਬਸ ਬਸ ਤਕੋਂ ਦਾ ਫਾਦਰ ਸਾਹਿਬਾਂ ਦੇ ਦਰਸ਼ਨ ਕਰਨ ਦਾ ਸਾਰਿਆਂ ਨੂੰ ਮਿਲਣ ਦਾ ਮੌਕਾ ਆਮਾਤਰੀ ਪਾਰਟੀ ਨੂੰ ਸੱਤਾ ਦਾ ਬੜਾ ਵੱਡਾ ਸੰਕਲਪ ਉਨਨੋ ਇਸ ਵੇਲੇ ਤਾਂ ਲੱਗਦਾ ਕਿ ਸਾਨੂੰ ਰੱਬ ਵੀ ਰੋਕ ਨਹੀਂ ਸਕਦਾ ਜੇ ਇਸ ਤਰੀਕੇ ਪਬਲੀਕਲੀ ਤੁਸੀਂ ਥ੍ਰੈਟ ਕਰਨ ਲੱਗ ਗੋ ਪਾਰਟੀਆਂ ਨੂੰ ਪਾਰਟੀ ਦੇ ਬੂਥ ਲਗਾਉਣ ਵਾਲੇ ਵਰਕਰਾਂ ਨੂੰ ਪਾਰਟੀ ਦੇ ਲੀਡਰਾਂ ਨੂੰ ਤੇ ਫਿਰ ਫ੍ਰੀ ਐਂਡ ਫੇਅਰ ਇਲੈਕਸ਼ਨ ਜਿਹੜੀ ਹੈ ਉਹ ਸੰਭਵ ਨਹੀਂ ਹੋਵੇ ਬਹੁਤ ਅੱਛਾ ਮਾਹੌਲ ਹੈ ਜੀ ਔਰ ਮਾਹੌਲ ਸਾਰਾ ਤੁਸੀਂ ਸ਼ਹਿਰ ਵਾਲੇ ਆਪ ਵੀ ਜਾਣਦੇ ਜੇ ਸਾਡੀ ਕੋਸ਼ਿਸ਼ ਹੈ ਕਿ ਸਾਡੀ ਖੇਤਰੀ ਪਾਰਟੀ ਆ ਸਾਰੇ ਧਰਮਾਂ ਦੀ ਸਾਂਝੀ ਪਾਰਟੀ ਆ ਸਾਰੇ ਧਰਮਾਂ ਦੀ ਰਾਖੀ ਕਰਨ ਵਾਲੀ ਪਾਰਟੀ ਆ ਸਾਰੇ ਧਰਮਾਂ ਨੂੰ ਇਕੱਠਿਆ ਰੱਖਣ ਵਾਲੀ ਪਾਰਟੀ ਆ ਸ਼ਰੂਮ ਦੀ ਕਾਲੀ ਦਲ ਔਰ ਪੰਜਾਬ ਦਾ ਲਾਅ ਐ ਨਾ ਆਰਡਰ ਪਹਿਲਾਂ ਵੀ ਮੇਨਟੇਨ ਕਰਕੇ ਰੱਖਿਆ ਆ ਤੇ ਸਾਰੇ ਧਰਮਾਂ ਦੀ ਸੁੱਖ ਮੰਗਦੇ ਆ ਇਸ ਕਰਕੇ ਸਾਰੇ ਧਰਮ ਜਿਹੜੇ ਨੇ ਵਿਸ਼ਵਾਸ ਵੀ ਕਰਦੇ ਨੇ ਸਾਰੀਆਂ ਕੌਮਾਂ ਵਿਸ਼ਵਾਸ ਕਰਦੀਆਂ ਨੇ ਕਾਲੀ ਦਲ ਨੂੰ ਆਪਣਾ ਸਮਝਦੀਆਂ ਨੇ ਇਸ ਕਰਕੇ ਸਾਨੂੰ ਬੜੀ ਖੁਸ਼ੀ ਆ ਕੇ ਲੋਕ ਬਹੁਤ ਵਧੀਆ ਪਹੁੰਚੇ ਵੰਗਾਰਾ ਦੇ ਰਹੇ ਆ ਪ੍ਰਮਾਤਮਾ ਈਸ਼ਵਰ ਖੁਦਾ ਕਿਰਪਾ ਕਰੇਗਾ ਇਥੋਂ ਕਾਲੀਦਾਲ ਬਲੰਦੀਆਂ ਨੂੰ ਸ਼ੁਏ। ਸਭ ਨੂੰ ਬੜੀ ਖੁਸ਼ੀ ਹੈ ਕਿ ਅੱਜ ਪੱਤਿਗਰ ਟੂਰੀਆਂ ਚਰਚ ਦੇ ਵਿੱਚ ਡਾਕਟਰ ਸੁਖੋਂ ਦਾ ਫਾਦਰ ਸਾਹਿਬਾਂ ਦੇ ਦਰਸ਼ਨ ਕਰਨ ਦਾ ਸਾਰਿਆਂ ਨੂੰ ਮਿਲਣ ਦਾ ਮੌਕਾ ਮਿਲਿਆ। ਪਰ ਮੈਂ ਧੰਨਵਾਦੀ ਕਰਦਾ ਪਾਦਰ ਜੀ ਦਾ। ਔਰ ਸਾਰੇ ਚਰਚ ਦੀ ਤੇ ਕਿਤੇ ਸਾਰੇ ਪਾਦਰ ਸਾਹਿਬਾਂ ਦਾ ਕਿ ਮੇਰੇ ਵਾਸਤੇ ਉਨਾਂ ਨੇ ਅੰਦਾਜ਼ ਵੀ ਕੀ ਇਸ ਕਰਕੇ ਬਤਿਹਰ ਦਲ ਤੋਂ ਸ਼ੁਕਰੀਆ ਅਦਾ ਕਰਦਾ ਤੇ ਬਹੁਤ ਅੱਛਾ ਲੱਗਿਆ ਕਿ ਸਾਰੇ ਸਾਥੀਆਂ ਦੇ ਨਾਲ ਰਲ ਕੇ ਅਸੀਂ ਜਿਆ ਅੱਜ ਇੱਥੇ ਨਾਲ ਬਸਤੀ ਪਹੁੰਚੀ ਇਹ ਅਕਾਲੀ ਦਲ ਨੇ ਸਮਰਥਨ ਵੀ ਮੰਗਿਆ ਜੀ ਦੇਖੋ ਜਦੋਂ ਚਰਚ ਦੇ ਵਿੱਚ ਤੇ ਇਸ ਕੰਪਨੀ ਆਈ ਤਾਂ ਜਦੋਂ ਅਫਵਾਸ ਹੋ ਜਾਂਦੀ ਹੈ ਤੇ ਫਿਰ ਸਾਰਾ ਕੁਝ ਹੋ ਜਾਂਦਾ ਪਰ ਕੱਲ ਜਿਹੜਾ ਪੋਲੀਟੀਕਲ ਫੰਕਸ਼ਨ ਪਰ ਨਾ ਤੇਰੇ ਉਹ ਨਾਨਕ ਦੇਵ ਚ ਹੋਇਆ ਸੀ ਉੱਥੇ ਨਸੀਬ ਭਾਈਚਾਰੇ ਦੇ ਜਿੰਨੇ ਵੀ ਲੀਡਰ ਸਹਿਬਾਨ ਹਨ ਉਹਨਾਂ ਸਾਰਿਆਂ ਨੇ ਇੱਕ ਮਤ ਹੋ ਕੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਸਵੱਤਨਨ ਦੇ ਦਿੱਤਾ ਅਲੱਗ ਇਸ ਕਰਕੇ ਧਾਰਮਿਕ ਜਗ੍ਹਾ ਦੇ ਉੱਤੇ ਤੁਸੀਂ ਹੋਰ ਮਕਸਦ ਵਾਸਤੇ ਆਉਂਦੇ ਹੋ ਤੇ ਜਦੋਂ ਪੋਲਿਟੀਕਲ ਮੀਟਿੰਗ ਹੁੰਦੀ ਹੈ ਉਦੋਂ ਹੋਰ ਮਕਸਦ ਹੁੰਦਾ ਉੱਥੇ ਖੁੱਲ ਕੇ ਵਿਚਾਰਾ ਵੀ ਹੁੰਦੀ ਹੈ ਮжоਰਿਟੀ ਦੀ ਜੋ ਦੇਸ਼ ਦੇ ਵਿੱਚ ਹਾਲਤ ਹੈ ਉਹ ਵੀ ਡਿਸਕਸ ਹੁੰਦੀ ਹੈ ਇਸ ਕਰਕੇ ਜਦੋਂ ਰਾਜਨੀਤਿਕ ਮੀਟਿੰਗਾਂ ਕਰਾਂਗੇ ਉੱਤੇ ਸਾਰੀਆਂ ਗੱਲਾਂ ਬੈਲ ਡਿਸਕਸ ਕਰਾਂਗੇ ਸਭ ਵੈਲ ਅਤੇ ਅੱਛੀ ਗੱਲ ਹੈ ਕਿ ਜਿਹੜੀ ਮੁਸੀਬਤਾਂ ਦੇ ਵਿੱਚ ਬਹੁਤ ਵੱਡੀ ਅਵੇਰਨੈਸ ਹੈ ਕਿ ਜੋ ਕੁਝ ਇਸ ਵੇਲੇ ਦੇਸ਼ ਦੇ ਵਿੱਚ ਮਿਨੋਰਟੀ ਦੇ ਨਾਲ ਹੋ ਰਿਹਾ ਉਹ ਅੱਛਾ ਨਹੀਂ ਹੋ ਰਿਹਾ ਇਸ ਕਰਕੇ ਬੜੀ ਜਾਗਰਤ ਕਮਿਊਨਿਟੀ ਹੈ ਸਾਰੇ ਜਿਹੜੇ ਬੜੇ ਇੰਟੈਲੀਜੈਂਟ ਉਹਨਾਂ ਦੇ ਸਾਰੇ ਲੋਕ ਹੈ ਇਸ ਕਰਕੇ ਸਾਰੇ ਇਸ਼ੂ ਨੂੰ ਚੰਗੀ ਤਰ੍ਹਾਂ ਸਮਝਦੇ ਕਿ ਮਸਾਵਰ ਆਮ ਆਦਮੀ ਪਾਰਟੀ ਦੇ ਇੰਚਾਰਜ ਨੇ ਜੋ ਇੱਕ ਮੀਟਿੰਗ ਦੌਰਾਨ ਕਾਲੀ ਦਲ ਅਤੇ ਕਾਂਗਰਸ ਕੋਲ ਹੱਲਾ ਬੋਲਿਆ ਸੀ ਤੁਸੀਂ ਚੋਂ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਵੀ ਕੀਤੀ ਸੀ ਕੀ ਕਹਿੰਦੇ ਲੇਕ ਦੇਖੋ ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਨੂੰ ਸੱਤਾ ਦਾ ਬੜਾ ਵੱਡਾ ਹੰਕਾਰ ਉਹਨਾਂ ਨੂੰ ਇਸ ਵੇਲੇ ਤਾਂ ਲੱਗਦਾ ਕਿ ਸਾਨੂੰ ਰੱਬ ਵੀ ਰੋਕ ਨਹੀਂ ਸਕਦਾ ਇਸ ਕਰਕੇ ਜਿਸ ਤਰੀਕੇ ਉਹਨੇ ਧਮਕੀ ਦਿੱਤੀ ਹੈ ਉਹ ਇਲੈਕਸ਼ਨ ਦੇ ਜਿਹੜਾ ਮਾਡਲ ਕੋਡ ਦਾ ਕੰਟਰੈਕਟ ਵੀਆਲੇਸ਼ਨ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਕੰਪਲੀਟ ਕੀਤੀ ਆ ਵੀਦਾ ਕਿ ਐਫਆਰ ਹੋ ਕੇ ਉਹਦੇ ਤੇ ਪ੍ਰੋਪਰ ਉਹਦੇ ਤੇ ਐਕਸ਼ਨ ਹੋਏਗਾ ਕਿਉਂਕਿ ਜੇ ਇਸ ਤਰੀਕੇ ਪਬਲੀਕਲੀ ਤੁਸੀਂ ਟਰੈਡ ਕਰਨ ਲੱਗ ਜਾਓ ਪਾਰਟੀ 간 ਨੂੰ ਪਾਰਟੀ ਦੇ ਬੂਥ ਲਗਾਉਣ ਵਾਲੇ ਵਰਕਰਾਂ ਨੂੰ ਪਾਰਟੀ ਦੇ ਲੀਡਰਾਂ ਨੂੰ ਤੇ ਫਿਰ ਫ੍ਰੀ ਐਂਡ ਫੇਅਰ ਇਲੈਕਸ਼ਨ ਜਿਹੜੀ ਆ ਉਹ ਸੰਭਵ ਨਹੀਂ ਹੁੰਦਾ ਇਸ ਕਰਕੇ ਕੱਲ ਦੋ ਇਨਸੀਡੈਂਟ ਹੋਈਆਂ ਸੀ ਦੋਨੇ ਅਸੀਂ ਇਲੈਕਸ਼ਨ ਕਮਿਸ਼ਨ ਦੇ ਇਤਿਆਹ ਚ ਦੇ ਦਿੰਦੀ ਹੈ ਇੱਕ ਚੇਅਰਮੈਨ ਮਾਰਕੀਟ ਕਮੇਟੀ ਨੇ ਜਿਹੜਾ ਹੈਗਾ ਆਰਤੀਆ ਨੂੰ ਹੁਕਮ ਦਿੱਤਾ ਸੀ ਵੀ ਅਸੀਂ ਤੁਸੀਂ ਇੱਥੇ ਹਾਜ਼ਰ ਹੋਵੋ ਜੇ ਨਾ ਹੋਏ ਤਾਂ ਅਸੀਂ ਕਾਪੀ ਲੜੀ ਹੈ ਤੇ ਇਸ ਕਰਕੇ ਦੋਨੇ ਇਨਸੀਡੈਂਟ ਬੜੀਆਂ ਮਹਾਰੀਆਂ ਔਰ ਇਹ ਮੈਸਿਊਜ਼ ਆਫ ਗਵਰਨਮੈਂਟ ਮਸ਼ੀਨਰੀ ਹੈ ਉਸੇ ਕਮਿਸ਼ਨ ਦੇ ਇਤਿਆਹ ਚ ਲਿਆਤੀ ਹੈ ਅਸੀਂ ਹੋਪ ਕਰਦੇ ਹਾਂ ਕਿ ਕਮਿਸ਼ਨ ਨੂੰ ਟੇਕ ਹੈ ਬਹੁਤ ਅੱਛਾ ਰਿਸਪੌਂਸ ਹੈ ਲੋਕ ਕੀ ਚਾਹੁੰਦੇ ਹੈ ਕਿ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਔਰ ਇਸ ਖੇਤਰੀ ਪਾਰਟੀ ਦਾ ਇੱਕ ਬਹੁਤ ਵੱਡਾ ਇਤਿਹਾਸਿਕ ਰੋਲ ਰਿਹਾ ਪੰਜਾਬ ਵਾਸਤੇ ਪੰਤ ਵਾਸਤੇ ਔਰ ਬਹੁਤ ਵੱਡੇ ਕਾਰਜ ਜਿਹੜੇ ਆ ਪਿਛਲੇ ਸਮਿਆਂ ਦੇ ਵਿੱਚ ਇਤਿਹਾਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਕੀਤੇ ਜਿਹੜੀਆਂ ਸਰਕਾਰਾਂ ਬੜੀਆਂ ਸਾਡੀਆਂ ਉਹਨਾਂ ਨੂੰ ਵੀ ਲੁਕੀ ਅੱਜ ਯਾਦ ਕਰਦੇ ਕਿ ਜਸਤਰੀ ਕੇ ਅਮਨ ਸ਼ਾਂਤੀ ਭਾਈਚਾਰਕ ਸਾਂਝ ਸਾਰੇ ਧਰਮਾਂ ਦਾ ਸਤਕਾਰ ਸਾਰਿਆਂ ਨੂੰ ਇੱਕ ਬਾਲਾ ਦੇ ਵਿੱਚ ਪਰੋ ਕੇ ਬਦਲ ਸਾਹਿਬ ਨੇ ਰੱਖਿਆ ਸੀ ਔਰ ਜਿਹੜੀ ਲਾਲਸਰ ਦੁਆਲਫੈਂਟ ਉਹਨਾਂ ਦੇ ਸਮੇਂ ਦੇ ਵਿੱਚ ਹੋਈ ਹੈ ਅੱਜ ਲੋਕੀ ਹੁਣ ਯਾਦ ਕਰਨ ਲੱਗ ਗਏ ਕਿਉਂਕਿ ਪਿੱਛੇ ਕੋਡ ਪ੍ਰਚਾਰ ਮਿਸ ਇਨਫੋਰਮੇਸ਼ਨ ਕੰਪੇਨ ਇਹਨਾਂ ਚੱਲਿਆ ਸੀ ਕਿ ਕਾਂਗਰਸ ਨੇ ਤੇ ਆਮ ਆਦਮੀ ਪਾਰਟੀ ਨੇ ਲੋਕਾਂ ਨੂੰ ਇੱਕੋਰੀ ਝੂਠੇ ਨਾਲ ਹਵੀ ਹੋ ਗਿਆ ਸੀ ਕਿ ਬਹੁਤ ਸਾਰੇ ਜਿਹੜੇ ਆ ਉਹ ਮੁੱਦੇ ਜਿਹੜੇ ਆ ਗਲਤ ਤਰੀਕੇ ਨਾਲ ਓਛਾਲ ਕੇ ਤੇ ਜਿਹੜੀ ਤਸਵੀਰਾਂ ਖਰਾਬ ਕਰਨ ਦੀ ਕੋਸ਼ਿਸ਼ ਹੈ ਅਰੇ ਕੋਡ ਨਾ ਕੱਟੇ ਨਾਨਕਾ ਉਹ ਸੱਚ ਰਹੀ ਅਲਟੀਮੇਟਲੀ ਸੱਚ ਹੀ ਪ੍ਰਮੇਹ ਕਰਦਾ ਅੱਜ ਸੱਚ ਲੋਕਾਂ ਦੇ ਸਾਹਮਣੇ ਹੋਣਾ ਸ਼ੁਰੂ ਹੋ ਗਿਆ ਔਰ ਆਪਣੇ ਆਪ ਹੀ ਕਿਉਂ ਹੁਣ ਸ਼੍ਰੋਮਣੀ ਅਕਾਲੀ ਦਲ ਨੂੰ ਤਗੜੇ ਦੋਕੇ ਸੁਣਤੀ ਜੀ ਮਾਨ ਸਰ ਤੁਸੀਂ ਵੀ ਅਕਾਲੀ ਦਲ ਦਾ ਵੱਡਾ ਛਿਆ ਹੋ ਕਾਗਜ਼ਦਾਂ ਵੀ ਹੁਣ ਵੱਡਾ ਛੇਰਾ ਮੈਦਾਨ ਚ ਆਇਆ ਕਿਸ ਤਰ੍ਹਾਂ ਮੁਕਾਬਲਾ ਸੰਗਦੇ ਆਮ ਆਦਮੀ ਨਾਲ ਬੀਜਪੀ ਨਾਲ ਜਾਂ ਕਾਵਰਸ ਨਾਲ ਦੇਖੋ ਗੱਲ ਇਹ ਹੈ ਕਿ ਇਹ ਜਿਹੜੀ ਲੜਾਈ ਹੁੰਦੀ ਹੈ ਨਾ ਪਾਰਟੀ ਦੀ ਲੜਾਈ ਪਾਰਟੀ ਵਰਕਰ ਦੀ ਲੜਾਈ ਹੁੰਦੀ ਹੈ ਵਰਕਰ ਸਾਡੇ ਵੱਡੇ ਆ ਇਸ ਕਰਕੇ ਚਿਹਰੇ ਤਾਂ ਵਰਕਰਾਂ ਦੇ ਕਰਕੇ ਹੁੰਦੇ ਐ ਪਿੱਛੇ ਪਾਰਟੀ ਆ ਪਾਰਟੀ ਦੀ ਸ਼ਕਤੀ ਆ ਤੋ ਲੱਗਣ ਲੱਗ ਜਾਂਦਾ ਚਿਹਰਾ ਵੱਡਾ ਐ ਪਿੱਛੇ ਪਾਰਟੀ ਨਾ ਹੋਵੇ ਤੇ ਵੱਡਾ ਚਿਹਰਾ ਵੀ ਛੋਟਾ ਲੱਗਣ ਲੱਗ ਜਾਂਦਾ ਇਸ ਕਰਕੇ ਸ਼ਕਤੀ ਪਾਰਟੀ ਦੇ ਉੱਤੇ ਲੋਕਾਂ ਦੇ ਉੱਤੇ ਪਾਰਟੀ ਸਾਡੀ ਬਹੁਤ ਸਟਰੋਂਗ ਐ ਲੀਡਰਸ਼ਿਪ ਸਾਡੀ ਸਾਰੇ ਨੋ ਹਲਕੇ ਚ ਸਟਰੋਂਗ ਐ ਜਥੇਬੰਦੀ ਸਾਡੀ ਦੋਨੋਂ ਜ਼ਿਲ੍ਹਿਆਂ ਦੇ ਵਿੱਚ ਬੜੀ ਸਟਰੋਂਗ ਐ ਇਸ ਕਰਕੇ ਉਹਦੇ ਕਰਕੇ ਕੌਨਫੀਡੈਂਸ ਆ ਓਕੇ ਅੱਗੇ ਹੋ ਕੇ ਸਾਰੇ ਲੱਗੇ ਹੋਏ ਆ ਤੇ ਆਸ ਕਰਦੇ ਕਿ ਚਿਰ ਜਲਤ ਨਿਕਲਣਗੇ ਜ਼ਰੂਰ ਜਦੋਂ ਵੀ ਕੋਈ ਵੀ ਇੱਥੇ ਆਉਂਦਾ ਹੈ ਉਹਨਾਂ ਵਾਸਤੇ ਇਹੋ ਹੀ ਅਰਦਾਸ ਕਰਦਾ ਹੈ ਕਿ ਪਰਮੇਸ਼ਵਰ ਨਾਨਕ ਜੋ ਦਿਲ ਦੀਆਂ ਕੋਆਇਸ਼ਾਂ ਨੇ ਪੂਰੀਆਂ ਕਰਦਾ ਹੈ। ਅਕਾਲੀ ਦਲ ਕਿਸ ਤਰ੍ਹਾਂ ਦੇਖਦੇ ਤੁਸੀਂ? ਅਕਾਲੀ ਦਲ ਹਮੇਸ਼ਾ ਜਦੋਂ ਵੀ ਉਹਨਾਂ ਨੇ ਆਪਣੇ ਹੁਕਮਤ ਦੇ ਸੀ ਈਸਾਈਆਂ ਵਾਸਤੇ ਬਹੁਤ ਬਹੁਤ ਸੋਚਿਆ ਹੈ ਕਿ ਤਾ ਹੈ। ਕੋਈ ਉਹਨਾਂ ਦਾ ਪਿਆਰ ਉਹ ਅਜੀਬ ਬਣੇ ਰਹੇ